ਆਏ ਹਾਏ, ਅੱਜ ਮੈਂ ਮੱਛੀ ਦੇ ਪਕੌੜੇ ਲੈ ਕੇ ਆਇਆ, ਕੱਲਾ ਕੱਲਾ ਖਾਊਂਗਾ। ਨਾਲੇ ਹੁਣ ਅੱਗੇ ਠੰਡ ਆ ਗਈ, ਮੈਨੂੰ ਇਹ ਖਾ ਕੇ ਪਾਲਾ ਨਹੀਂ ਲੱਗਿਆ ਕਰੂਗਾ।
ਹਾਏ ਹਾਏ, ਅੱਜ ਮੇਰਾ ਦਿਓਰ ਮੱਛੀ ਦੇ ਪਕੌੜੇ ਲੈ ਕੇ ਆਇਆ। ਜੇ ਮੈਂ ਤੂੰ ਆਏ ਮੰਗੇ, ਇਹ ਤਾਂ ਮੈਨੂੰ ਕੁੱਤੇ ਵਾਂਗੂ ਪੈ ਜਾਊਗਾ। ਐ ਕਰਦੀ ਆ, ਪਕੌੜੇ ਖਾਣ ਵਾਸਤੇ ਕੋਈ ਸਕੀਮ ਲਾਉਣੀ ਆ। ਵੇ ਦਿਓਰਾ, ਤੂੰ ਇੱਥੇ ਬੈਠਾ ਕੀ ਕਰਦਾ? ਮੇਰੀ ਭੈਣ ਤੈਨੂੰ ਸਵੇਰ ਦੀ ਅੱਡੇ ਤੇ ਡਿੱਕੀ ਜਾਂਦੀ ਆ, ਜਾ ਕੇ ਮੋਟਰਸਾਈਕਲ ਤੇ ਬਹਾਈ ਲਿਆ।
ਅੱਛਾ ਭਾਬੀ, ਤੇਰੀ ਭੈਣ ਆਈ ਹੈ। ਚੱਲ ਮੈਂ ਮੱਛੀ ਦੇ ਪਕੌੜੇ ਲੈ ਕੇ ਆਇਆ, ਇਹ ਖਾ ਕੇ ਉਦੋਂ ਬਾਅਦ ਤੇਰੀ ਭੈਣ ਨੂੰ ਲੈ ਆਉਂਗਾ।
ਰਹਿਣ ਦੇ ਵੇ, ਤੂੰ ਪਕੌੜੇ ਖਾ ਲਾ। ਸਵੇਰ ਦੀ ਵਿਚਾਰੀ ਮੇਰੀ ਭੈਣ ਧੁੱਪੇ ਖੜੀ ਆ, ਮੈਂ ਉਹਨੂੰ ਕਹਿ ਦਿੰਦੀ ਆ ਰਿਸ਼ਕੇ ਤੇ ਬਹਿ ਕੇ ਆ ਜਾਊਗੀ।
ਨਾ ਰਿਸ਼ਕੇ ਵਾਲਾ ਕੀ ਸਾਲਾ ਲੱਗਦਾ ਜਿਹੜਾ ਲੈ ਕੇ ਆਊਗਾ? ਆ ਮੇਰੇ ਪਕੌੜੇ ਤੂੰ ਭਾਬੀ ਫਰਿੱਜ 'ਚ ਰੱਖ ਦੇ, ਗਰਮ ਰਹਿਣਗੇ। ਮੈਂ ਪੰਜ ਮਿੰਟਾਂ 'ਚ ਲੈ ਕੇ ਆ ਗਿਆ।
ਹਾਂ ਦਿਓਰਾ।
ਭਾਬੀ, ਇੱਥੇ ਕੋਈ ਹੈ ਤਾਂ ਹੈ ਨਹੀਂ।
ਮੈਂ ਹੁਣ ਹੋਣਾ ਵੀ ਇੱਥੇ ਕਿਹਨੇ ਆ, ਉਧਰੋਂ ਡੀਕ ਡੂਕ ਕੇ ਵਾਪਸ ਮੁੜ ਗਈ।
ਅੱਛਾ ਭਾਬੀ ਵਾਪਸ ਮੁੜ ਗਈ, ਚੱਲ ਫਿਰ ਮੈਂ ਵੀ ਵਾਪਸ ਆਉਣਾ। ਜਿਹੜੇ ਮੈਂ ਪਕੌੜੇ ਲੈ ਕੇ ਆਇਆ ਸੀ ਨਾ, ਉਹ ਥਾਲ 'ਚ ਪਾ ਕੇ ਰੱਖ ਦੇ, ਮੈਂ ਹੁਣ ਸਾਰ ਖਾਣ ਲੱਗ ਜੂੰਗਾ।
ਵੇ ਕਿਹੜੇ ਪਕੌੜੇ? ਉਹਦਾ ਕੁੱਤਾ ਖਾ ਗਿਆ।